ਰੱਬ ਤੋਂ ਮੰਗ ਕੇ ਪੁੱਤ ਲਏ ਤੇ ਮਿੰਨਤਾਂ ਕਰ ਕਰ ਨੂੰਹਾਂ, ਆਪੇ ਰੋਟੀ ਥੱਪਾਂ ਆਪ ਦੀ, ਆਪੇ ਕੱਪੜੇ ਧੋਵਾਂ। ਆਪੇ ਰੋਟੀ ਥੱਪਾਂ ਆਪ ਦੀ, ਆਪੇ ਕੱਪੜੇ ਧੋਵਾਂ। ਜਦ ਮੈਂ ਨਾ ਕੀਤੀ ਸੇਵਾ ਸੱਸ ਦੀ, ਮੇਰੀ ਨੂੰਹਾਂ ਨੇ ਕੀ ਕਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਵੇਲਾ ਕਰ ਕਰ ਯਾਦ ਓ ਲੋਕੋ, ਮੈਂ ਤਾਹੀਂ ਤਾਹੀਂ ਰੋਵਾਂ। ਨੂੰਹਾਂ ਮੈਨੂੰ ਮਾਰਨ ਤਾਨੇ, ਚੈਨ ਨਾਲ ਨਾ ਸੋਵਾਂ। ਨੂੰਹਾਂ ਮੈਨੂੰ ਮਾਰਨ ਤਾਨੇ, ਚੈਨ ਨਾਲ ਨਾ ਸੋਵਾਂ। ਮਾੜੀ ਔਲਾਦ ਤੋਂ ਔਤ ਹੈ ਚੰਗਾ, ਮਾੜੀ ਔਲਾਦ ਕੀ ਕਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਸੱਸ ਆਪਣੀ ਨੂੰ ਤੂੰ ਸੀ ਬੁਲਾਉਂਦੀ, ਆਖ ਕੇ ਬੁੜੀਏ ਭੇਡੇ। ਟੈਮ ਤੇਰਾ ਵੀ ਆ ਗਿਆ ਬੁੜੀਏ, ਕਿਉਂ ਖਾਂਦੀ ਫਿਰਦੀ ਠੇਡੇ। ਟੈਮ ਤੇਰਾ ਵੀ ਆ ਗਿਆ ਬੁੜੀਏ, ਕਿਉਂ ਖਾਂਦੀ ਫਿਰਦੀ ਠੇਡੇ। ਜੋ ਆਪਣੀ ਸੱਸ ਨਾਲ ਮੈਂ ਸੀ ਕੀਤੀ, ਉਹੀ ਪੈਂਦੀ ਮੈਨੂੰ ਜਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਘਰ ਦੀ ਧੀ ਨਣਦ ਆਪਣੀ ਨੂੰ ਨਾ ਕਦੇ ਵੀ ਗਲ ਨਾਲ ਲਾਇਆ, ਬੋਲ ਕਦੇ ਨਾ ਉਹਨੂੰ ਕੱਢਣ ਦਿੱਤਾ, ਬਸ ਆਪਣਾ ਹੁਕਮ ਚਲਾਇਆ। ਬੋਲ ਕਦੇ ਨਾ ਉਹਨੂੰ ਕੱਢਣ ਦਿੱਤਾ, ਬਸ ਆਪਣਾ ਹੁਕਮ ਚਲਾਇਆ। ਆਪਣੀ ਧੀ ਨੂੰ ਕਿਵੇਂ ਦਵੇ ਸੰਧਾਰੇ, ਅੱਜ ਨੂੰਹ ਮੁਖਤਿਆਰ ਤੇਰੇ ਘਰ ਦੀ। ਮੇਰੇ ਹੀ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਜਿਹੜਾ ਸੇਵਾ ਕਰਦਾ ਉਹ ਲੋਕੋ, ਉਸੇ ਦੀ ਸੇਵਾ ਹੋਵੇ। ਨਹੀਂ ਤਾਂ ਮੇਰੇ ਵਾਂਗੂ ਲੋਕੋ ਤਾਹੀਂ ਤਾਹੀਂ ਰੋਵੇ। ਨਹੀਂ ਤਾਂ ਮੇਰੇ ਵਾਂਗੂ ਲੋਕੋ ਤਾਹੀਂ ਤਾਹੀਂ ਰੋਵੇ। ਜੇ ਨੂੰਹ ਤੋਂ ਸੇਵਾ ਕਰਾਉਣੀ, ਪਹਿਲਾਂ ਆਪਣੀ ਸੱਸ ਦੀ ਸੀ ਕਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ। ਹੁਣ ਮੇਰੇ ਅੱਗੇ ਆਉਂਦੀ ਰੱਬਾ, ਮੇਰੀ ਕਰਨੀ ਭਰਨੀ।